ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਰੋਡੇ ਪਿੰਡ ਦੇ ਵਿੱਚ ਸੰਤਾਂ ਦੇ ਕੋਠਿਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਵੱਡਾ ਨਾਮ, ਵੱਡੀ ਗੱਲਬਾਤ ਰਹੀ ਆ ਤੇ ਮੈਂ ਸਿਰ ਝੁਕਾਉਣਾ ਵਾ ਉਹਨਾਂ ਦੇ ਦਰ ਤੇ ਜਦੋਂ ਉਹਨਾਂ ਦੇ ਪਿੰਡ ਦੇ ਵਿੱਚ, ਜਦੋਂ ਉਹਨਾਂ ਦੇ ਬਣਾਏ ਨਕਸ਼ੇ ਦੇ ਉੱਤੇ ਪਹੁੰਚਦਾ ਵਾਂ। ਅੱਜ ਸੁਖਮੰਦਰ ਬਾਈ ਦੇ ਘਰੇ ਆ, ਜਾਨਵਰ ਤੁਹਾਨੂੰ ਚਾਰ ਕੁ ਵਿਖਾ ਦਿਆਂਗੇ, ਗੱਲਾਂ ਬਾਤਾਂ ਕਰਾਂਗੇ, ਡਿਟੇਲ ਸਾਰੀ ਸਾਰੀ ਜਾਣਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ ਸੁਖਮੰਦਰ?
ਠੀਕ ਠਾਕ ਆ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਸਾਰੇ ਠੀਕ ਹੈ।
ਅੱਛਾ, ਜਾਨਵਰ ਕਿੰਨੇ ਆ ਬਾਈ?
ਪੰਜ ਹੈ ਜੀ।
ਪੰਜ ਜਾਨਵਰ ਆ। ਪੰਜਾਂ ਦੀ ਕਿਹੜੇ ਤੋਂ ਸ਼ੁਰੂਆਤ ਕਰਨੀ ਬਾਈ?
ਇੱਥੋਂ ਹੀ ਕਰ ਲਈ।
ਇਹ ਹਾਂ, ਦੱਸਿਓ ਮਾੜੀ ਜੀ।
ਇਹਦੇ 15 ਦਿਨ ਰਹਿੰਦੇ ਸੂਣ ਚ।
ਠੀਕ ਹੈ ਜੀ।
ਪਹਿਲੇ ਸੂਏ ਆਪਾਂ ਵੇਚੀ ਏ।
ਠੀਕ ਹੈ ਜੀ।
ਠੀਕ ਹੈ, ਉਦੋਂ ਦੋ ਦੰਦ ਸੀ ਇਹ।
ਠੀਕ ਹੈ ਜੀ।
ਤੇ ਇਹਨੇ 12-13 ਕਿਲੋ ਦੁੱਧ ਉਦੋਂ ਪਹਿਲੇ ਸੂਏ ਸੀਗਾ।
ਠੀਕ ਹੈ ਜੀ।
ਆਪਣੇ ਹੀ ਰਵੇ ਚੋਂ ਆ ਇਧਰੋਂ।
ਠੀਕ ਠੀਕ, ਆਪਣੇ ਵਾਲੇ ਹੈ?
ਹਾਂਜੀ।
ਅੱਛਾ ਜੀ, ਤੇ ਦਿਨ ਕਿੰਨੇ? 15 ਪਏ ਆ?
15 ਪਏ ਐ ਤੇ ਲੇਵੇ ਲੂਵੇ ਵਾਲੀ ਨੇੜੇ ਤੇੜੇ ਬੰਦਾ ਲੈ ਜੇ ਤਾਂ ਪੂਰੀ ਜ਼ਿੰਮੇਵਾਰ ਗਰੰਟੀ ਵਾਲੀ ਹੈ।
ਠੀਕ ਹੈ, ਪੂਰੀ ਚੰਗੀ ਬਣਦੀ ਤਣਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਬਾਈ ਸੁਖਮੰਦਰ, ਐਤਕੀ ਦੁੱਧ ਕਿੰਨਾ ਪਾ ਜੂਗੀ?
ਐਤਕੀਂ 15 ਤਾਂ ਪੱਕਾ ਹੀ ਹੈ ਜੀ।
ਮੈਂ ਸਿੰਗਲ ਹੱਡੀ ਦੀ ਆ।
ਹਾਂ, ਮੈਂਹ ਥੋੜੀ ਜੀ 19-20 ਚ ਆਪਾਂ ਕਹਿ ਸਕਦੇ ਹਾਂ ਵੀ ਫਿੱਕੀ ਕੁ ਹੋ ਗਈ ਉਹਨਾਂ ਤੋਂ।
ਮੈਂਹ ਚੰਗੀ ਆ। ਲਿੱਸੀ ਰਹਿ ਗਈ ਥੋੜੀ।
ਤੇ ਲਿੱਸੀ ਰਹਿ ਗਈ ਹੈ ਤੇ ਹੁਣ ਜਿਹੜੇ 15 ਦਿਨ ਪਏ ਨਾ ਇਹਦੇ ਵਿੱਚ ਆਪਾਂ ਹਾਂ, ਕੱਦ ਬਹੁਤ ਆਈ, ਕੱਦ ਤਾਂ ਇੰਨਾ।
ਬਾਕੀ ਕੱਦ ਕੁੱਦ ਕੱਦ ਕੁੱਦ ਖੜਨੀ ਖੁੜਨੀ ਮੈਂਹ ਦੀ ਚੰਗੀ ਆ। ਅੱਛਾ, ਰੇਟ ਬਾਈ?
ਰੇਟ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਦੇ ਦਿਆਂਗੇ ਕਿਉਂਕਿ ਅਜੇ ਇਹਨੇ ਲੈਣੇ ਆ 15 ਦਿਨ।
ਠੀਕ ਹੈ ਜੀ, ਠੀਕ ਹੈ। ਤੇ ਦੂਜਾ ਸੂਆ ਹੈ ਜੀ?
ਹਾਂ, ਅਜੇ ਰਲੀ ਨਹੀਂ ਦੰਦੀ।
ਠੀਕ ਹੈ ਜੀ। ਅੱਛਾ, ਇੱਧਰਲੀ ਮੈਂਹ ਜਿਹੜੀ 2 ਨੰਬਰ ਤੇ ਬਾਈ,
ਉਹ ਵਿਖਾ ਦਿਓ ਭਲਾ। ਇਹ ਬੱਚਿਓਂ ਲੱਗੀ ਹੈ।
ਭੁੱਕੀ ਹੋਈ ਹੈ ਬੱਚਿਓ?
ਹਾਂ, ਉਹ ਮਿਲਦੀ ਮਿਲਦੀ ਮੁਲਦੀ ਵਧ ਗਿਆ ਭਲਾ, ਐਂ ਥਾਪੀ ਮਾਰ ਕੇ ਬਹਿ ਜਾ।
ਪਹਿਲਾਂ ਨਹੀਂ ਹੈ ਬਾਈ?
ਇਹ ਪਰਸੋਂ ਚੌਥੀ ਜਿਹੜੀ ਸੂਈ ਵੀ ਉਹੀ ਹੈ।
ਪਹਾੜੀ ਤੇ ਹੀ ਹੈ। ਠੀਕ ਆ, ਠੀਕ ਆ। ਕਿਹੜੀ ਜਿਹੜੀ ਬਾਈ, ਕਿਹੜੀ ਹੈ ਇਹ?
ਇਹ ਜਿਹੜੀ ਅੱਗੇ ਵੀਡੀਓ 'ਚ ਪਾਈ ਸੀਗੀ ਆਪਾਂ।
ਅੱਛਾ, ਗੱਭਣ ਸੀਗੀ ਜਿਹੜੀ ਉਦੋਂ?
ਹਾਂ, ਨਹੀਂ, ਉੱਦਾਂ ਹੀ ਸੂਈ ਸੀ।
ਅੱਛਾ, ਉਦੋਂ ਜਿਹੜੀ ਸੂਈ ਸੀਗੀ। ਅੱਛਾ, ਇਹ ਬੱਚੇ ਉੱਕ ਗਈ ਹੈ।
ਜਿਹੜੀ ਸੂਈ ਸੀਗੀ ਉਹਦੇ ਬੱਚੋਂ ਥੋੜੀ ਜਿਹੀ ਉੱਕੀ ਵੀ ਹੈ।
ਮਿਲਦੀ ਕਿਵੇਂ ਆ ਬਾਈ?
ਮਿਲਦੀ ਤਾਂ ਐਂ ਬਹਿ ਜਾ ਭਲਾ ਥਾਪੀ ਮਾਰ ਕੇ ਖੋਲ ਬਸ ਹਾਂਜੀ।
ਬਸ ਆਉਂਦੀ ਹੈ। ਠੀਕ ਹੈ। ਦੁੱਧ ਕਿੰਨਾ ਕੁ ਹੋਊਗਾ ਬਾਈ?
ਇਹਦਾ ਆਪਾਂ 13 ਕਿਲੋ ਚੁਆ ਕੇ ਦੇਵਾਂਗੇ, 12-13 ਕਿਲੋ।
ਫਿਰ ਹਜੇ ਰੋਕਣੀ ਆ?
ਅਜੇ ਰੋਕ ਲਗੇ ਇਹਨੂੰ।
ਠੀਕ ਹੈ ਜੀ, ਠੀਕ ਹੈ। ਕਿੰਨੇ ਕੁ ਦੀ ਉਂਝ ਭਾਅ ਕਿੱਡਾ ਕੁ ਆਂਦਾ ਵਾ?
ਉਹ ਫਿਰ ਰੋਕ ਲਗੇ ਅਜੇ, ਖਬਰਾਂ ਇਹਨੂੰ ਘਾਟਾ ਪਾਉਣਾ ਕਿ ਦੇਣੇ ਦੋ ਪੈਸੇ ਕਿ ਪੂਰੇ ਕਰਨੇ ਕਿ।
ਹਾਂ, ਇਹ ਤਾਂ ਗੱਲ ਠੀਕ। ਅੱਛਾ, ਤੇ ਇੱਧਰਲੀ ਤੇ ਮਈਆਂ ਜਿਹੜੀਆਂ?
ਇਹ ਹੋ ਗਈ ਹੈ ਜੀ।
ਠੀਕ ਹੈ ਜੀ, ਇੱਧਰ ਆ ਜਾਓ ਫਿਰ ਜੀ ਇੱਧਰ।
ਪਰਲੀ ਵੀ ਹੋ ਗਈ, ਆ ਵੀ ਹੋ ਗਈ।
ਉਹ ਵੀ ਹੋ ਗਈ। ਠੀਕ ਹੈ, ਇੱਧਰ ਆ ਜਾਓ। ਆ ਜਿਹੜੀ ਇੱਧਰ ਨੂੰ ਆ ਜਾਂਦੇ ਹੁਣ ਆਪਾਂ। ਆ ਮੈਂ ਫਿਰ ਬਾਈ ਖਰਾਬ ਕਰਤੀ ਗਏ ਬੰਦੇ ਨੇ, ਹਨਾ?
ਆ 2 ਦਿਨ 3 ਦਿਨ ਹੀ ਸਮਝ ਲਓ ਖਰਾਬ ਕਰ।
ਹਾਂ, ਤੂੰ ਹੀ ਮੈਨੂੰ ਕਿਹਾ ਸੀ ਵੀ ਇਹ ਹੋਈ ਹੋਈ ਆ ਬੰਦੇ ਨਾਲ ਗੱਲਬਾਤ।
ਹਾਂ,
ਮਾੜੀ ਗੱਲ ਆ ਯਾਰ, ਹਨਾ?
ਨਹੀਂ ਚਾਹੀਦਾ ਬਈ, ਚਲੋ ਕੋਈ ਨਹੀਂ।
ਕੀ ਕਹਿ ਕੀ ਗਿਆ ਹੁਣ?
ਆਪਾਂ ਕਹਿੰਦਾ ਕੱਲ ਕਹਿੰਦਾ ਸੀ ਮੈਂ ਅੱਜ ਆਜੂ, ਜਾਂ ਜਿੱਦੇ ਵੀਡੀਓ ਪਾਈ ਹੈ ਅਗਲੇ ਦਿਨ ਦਾ ਕਰਾਰ, ਬੰਦੇ ਮਾਨਸਾ ਤੋਂ ਆ।
ਠੀਕ ਆ ਜੀ।
ਫਿਰ ਉਦੋਂ ਅਗਲੇ ਦਿਨ ਦਾ ਤੇ ਅੱਜ ਕਹਿੰਦਾ ਪੱਕਾ ਆਉਂਗਾ, ਤੇ ਅੱਜ ਫੋਨ ਨਹੀਂ ਚੱਕਿਆ।
ਅੱਜ ਫੋਨ ਨਹੀਂ ਚੁੱਕਿਆ, ਮਾੜੀ ਗੱਲ ਆ ਯਾਰ ਹਨਾ।
ਹਾਂ, ਆਪਣੇ ਘਰੇ ਬਹੁਤ ਬੰਦਿਆਂ ਨੇ ਚੋ ਕੇ ਵੀ ਦੇਖ ਲਈ ਹੈ, ਤਸੱਲੀ ਵੀ ਕਰ ਲਈ ਹੈ, 13 ਕਿਲੋ ਦੁੱਧ ਦੀ ਤਸੱਲੀ ਵੀ ਹੋ ਗਈ ਹੈ ਜੀ।
ਅੱਛਾ, ਫੇਰ ਵੀ ਖਰਾਬ ਕਰ।
ਨਹੀਂ, ਉਹਨਾਂ ਦੀ ਕੀਤੀ ਵੀ ਹੈ, ਉਹਨਾਂ ਨੂੰ ਮੈਂ ਵਿਕਦੇ ਨਹੀਂ ਜਾਣਾ, ਵਿਕਣ ਦੀ ਤਾਂ ਗੱਲ ਨਹੀਂ।
ਉਹ ਆ ਵਿਕ ਲੇਵੇ ਵਾਲੀ ਮੈਂ ਅੱਜ ਕੱਲ ਤਾਂ ਤੋਕੜਾ ਵਿਕ ਜਾਂਦੇ।
ਹਾਂ, ਪਰ ਆਪਾਂ ਜ਼ੁਬਾਨ ਤੇ ਖੜੇ ਆ ਤੇ ਬਸ ਇੰਨਾ ਕੋਈ ਹੱਥ ਹੀ ਜੋੜ ਕੇ ਬੇਨਤੀ ਹੈ ਹਨਾ, ਵੀ ਕੰਮ ਗਲਤ ਹੋ ਜਾਂਦਾ।
ਹਾਂ, ਸਹੀ ਗੱਲ ਆ ਇਹ।
ਜੇ ਮੈਂ ਵੇਚ ਦਿੰਦਾ, ਮੈਂ ਤਾਂ ਸਾਈ ਵੀ ਨਹੀਂ ਫੜੀ।
ਹਾਂ, ਇੱਕ ਝੋਟੀ ਬੱਚੇ ਉਹ ਮਰੀ ਬਈ ਨੀਲੀ ਰਾਵੀ ਦੀ, ਬਾਹਲੀ ਚੰਗੀ ਆ ਯਾਰ।
ਹਾਂ, ਇਹ ਝੋਟੀ 1.5 ਕੁ ਮਹੀਨੇ ਦੋਵਾਂ ਦੀ ਸੂਈ ਵੀ ਹੈ ਜੀ, ਸੀਲ ਦੀ ਪੂਰੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਦੋ ਦੰਦ ਚੌਕ ਦੇ ਕੱਢੇ ਨੇ ਜਾਣੀ, ਦੁੱਧ ਇਹਦਾ 8 ਕਿਲੋ ਹੈ,
ਦੁੱਧ ਬਾਈ? ਠੀਕ ਹੈ ਬਾਈ, 8 ਕਿਲੋ। ਬਾਈ ਮੈਨੂੰ, ਮੈਂ ਜੇ ਲੈਣੀ ਹੋਵੇ ਮੈਨੂੰ ਵੀ ਦੇ ਦੇਂਗਾ?
ਤੂੰ ਵੀ ਲੈ ਜਾ।
ਠੀਕ ਹੈ ਬਾਈ। ਕਿੰਨਾ ਕੁ ਆ ਭਾਅ ਬਾਈ ਜਾਂਦਾ?
ਭਾਅ ਆਪਾਂ ਮੁੱਲ 75,000 ਤੇ 72,000 ਦੀ ਦੇ ਦੇਣੀ।
ਠੀਕ ਆ, ਮੁੱਲ 75,000 ਆ ਤੇ 72 ਦੀ ਦੇ ਦੇਣੀ ਜਿਸ ਤੈਨੂੰ।
ਹਾਂ, 72 ਦੀ ਦੇ ਦੇਣੀ ਹੈ।
ਠੀਕ ਆ ਬਾਈ। ਤੇ ਬਾਈ ਨੰਬਰ ਆਪਣਾ?
9157 07336।
ਹਾਂਜੀ, 9115707336।
ਹਾਂਜੀ,
ਦੰਦੋ ਇਹ ਦੋ ਦੰਦ ਹੀ ਆ ਬਾਈ?
ਚੌਕ ਦੇ ਕੱਢੇ ਆ, ਦੋ ਹੀ ਆ ਜੀ ਸਮਝ ਲਓ।
ਦੋ ਹੀ ਆ। ਠੀਕ ਆ ਜੀ। ਲੈ ਵੀ ਮਿੱਤਰੋ, ਅੱਜ ਅਸੀਂ ਬਾਹਲੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ, ਕਈ ਕਈ ਇਤਰਾਜ਼ ਮੰਨਦੇ ਕਈ ਭਰਾ, ਇਸ ਕਰਕੇ ਸਿੰਪਲ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ।